ਜੇਕਰ BJP ਦੇ ਇਸ operation lotus ਨੂੰ ਤਹਿਸ ਨਹਿਸ ਕੀਤਾ ਗਿਆ, operation lotus ਦਾ ਰਥ ਰੋਕਿਆ ਗਿਆ, ਤਾਂ ਉਹ ਆਮ ਆਦਮੀ ਪਾਰਟੀ ਨੇ ਰੋਕਿਆ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਦੇ ਐਮਐਲਏ ਸਾਹਿਬਾਨ ਨੂੰ ਤੋੜਨ ਦਾ ਯਤਨ ਇਸ operation lotus ਦੇ ਤਹਿਤ BJP ਨੇ ਕਰਨ ਦੀ ਕੋਸ਼ਿਸ਼ ਕੀਤੀ। operation lotus ਦੂਜੀ ਵਾਰ ਪੰਜਾਬ ਦੇ ਲੋਕਾਂ ਨੇ ਤੋੜਿਆ, ਪੰਜਾਬੀਆਂ ਨੇ ਤੋੜਿਆ, ਆਮ ਆਦਮੀ ਪਾਰਟੀ ਨੇ ਤੋੜਿਆ ਔਰ ਫੇਲ ਕੀਤਾ। operation lotus ਆਮ ਆਦਮੀ ਪਾਰਟੀ ਦੇ ਉੱਤੇ ਕਾਮਯਾਬ ਨਹੀਂ ਹੋਇਆ, operation lotus ਕਾਂਗਰਸ ਪਾਰਟੀ ਤੇ ਕਾਮਯਾਬ ਹੋਇਆ। ਪੰਜਾਬ ਦੀ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨ, ਲੀਡਰ ਆਫ the opposition, ਉਹਨਾਂ ਦੇ ਤਮਾਮ ਲੀਡਰ ਸਾਹਿਬਾਨ, ਜਦੋਂ ਅਸੀਂ operation lotus ਦਾ ਖੁਲਾਸਾ ਕੀਤਾ ਤਾਂ ਸਾਰੇ BJP ਦੀ ਹਮਾਇਤ ਤੇ ਆ ਗਏ। ਕਾਂਗਰਸ ਪਾਰਟੀ ਨੇ BJP ਦੇ ਖਿਲਾਫ ਇੱਕ ਸ਼ਬਦ ਵੀ ਨਹੀਂ ਬੋਲਿਆ। ਕਿਉਂ ਨਹੀਂ ਬੋਲਿਆ? ਕਿਉਂਕਿ ਉਹਨਾਂ ਦੀ ਪ੍ਰਧਾਨ ਸੋਨੀਆ ਗਾਂਧੀ ਦੇ ਖਿਲਾਫ ਸੀਬੀਆਈ ਦੀ ਜਾਂਚ ਚੱਲ ਰਹੀ ਆ। ਇਹਨਾਂ ਪਾਰਟੀਆਂ ਦਾ ਪੁਰਾਣਾ ਇਤਿਹਾਸ ਰਿਹਾਗਾ, ਇਹਨਾਂ ਪਾਰਟੀਆਂ ਦੀ ਹਿਸਟਰੀ ਰਹੀ ਆ ਕਿ ਜਦੋਂ ਸੱਤਾ 'ਚ ਹੁੰਦੀਆਂ ਨੇਗੀਆਂ, ਅਕਾਲੀ ਦਲ ਉਧਰ ਚੱਲ ਜਾਂਦੇ ਨੇਗੇ, ਕਾਂਗਰਸ ਵਾਲੇ ਉਧਰ ਆ ਜਾਂਦੇ ਨੇਗੇ। ਦੇਸ਼ ਦੇ ਲੋਕਾਂ ਨੂੰ ਯਕੀਨ ਆ ਕਿ ਇਕਲੌਤੀ ਆਮ ਆਦਮੀ ਪਾਰਟੀ ਆ ਜਿਹੜੀ ਇਸ ਸਮੇਂ ਵਿਰੋਧੀ ਧਿਰ ਦਾ ਰੋਲ ਦੇਸ਼ 'ਚ ਨਿਭਾ ਰਹੀ ਆ। ਇੱਕ ਪਾਸੇ BJP ਔਰ ਦੂਜੇ ਪਾਸੇ ਲੋਟਸ, operation lotus ਇੱਕੋ ਹੀ ਗੱਲ ਆ। ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ operation lotus ਕਰਨ ਦੇ ਲਈ BJP ਜਾਣੀ ਜਾਂਦੀ ਆ। ਬਹੁਤ ਸਾਰੇ ਸੂਬਿਆਂ ਦੇ ਵਿੱਚ ਇਹ ਆਪਰੇਸ਼ਨ ਸਕਸੈਸਫੁਲ ਇਹਨਾਂ ਦਾ ਸਾਬਤ ਹੋਇਆ। ਪਹਿਲੀ ਵਾਰ ਜੇਕਰ BJP ਨੂੰ ਰੋਕਿਆ ਗਿਆ, ਜੇਕਰ BJP ਦੇ ਇਸ operation lotus ਨੂੰ ਤਹਿਸ ਨਹਿਸ ਕੀਤਾ ਗਿਆ, operation lotus ਦਾ ਰਥ ਰੋਕਿਆ ਗਿਆ, ਤਾਂ ਉਹ ਆਮ ਆਦਮੀ ਪਾਰਟੀ ਨੇ ਰੋਕਿਆ। ਪਹਿਲੀ ਵਾਰ ਦਿੱਲੀ ਦੇ ਵਿੱਚ ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ, ਅਰਵਿੰਦ ਕੇਜਰੀਵਾਲ ਜੀ ਦੇ ਜਾਂਬਾਜ਼ ਸਿਪਾਹੀਆਂ ਨੇ ਉਹ ਰਥ ਰੋਕਿਆ ਔਰ ਇਹ ਜਿਹੜਾ operation lotus ਸੀ ਦਿੱਲੀ 'ਚ ਫੇਲ ਹੋਇਆ। ਔਰ ਉਸ ਤੋਂ ਬਾਅਦ ਇਹੀ ਅਟੈਂਪਟ BJP ਨੇ ਪੰਜਾਬ 'ਚ ਕੀਤੀ ਔਰ ਪੰਜਾਬ ਵਿੱਚ ਅਰਵਿੰਦ ਕੇਜਰੀਵਾਲ ਜੀ ਦੇ ਸਾਥੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਦੇ ਐਮਐਲਏ ਸਾਹਿਬਾਨ ਨੂੰ ਤੋੜਨ ਦਾ ਯਤਨ ਇਸ operation lotus ਦੇ ਤਹਿਤ BJP ਨੇ ਕਰਨ ਦੀ ਕੋਸ਼ਿਸ਼ ਕੀਤੀ। operation lotus ਦੂਜੀ ਵਾਰ ਪੰਜਾਬ ਦੇ ਲੋਕਾਂ ਨੇ ਤੋੜਿਆ, ਪੰਜਾਬੀਆਂ ਨੇ ਤੋੜਿਆ, ਆਮ ਆਦਮੀ ਪਾਰਟੀ ਨੇ ਤੋੜਿਆ ਔਰ ਫੇਲ ਕੀਤਾ।
Operation lotus Aam Aadmi Party ਦੇ ਉੱਤੇ ਕਾਮਯਾਬ ਨਹੀਂ ਹੋਇਆ, operation lotus ਕਾਂਗਰਸ ਪਾਰਟੀ ਤੇ ਕਾਮਯਾਬ ਹੋਇਆ। Operation lotus ਦੇ ਤਹਿਤ ਬੀਜੇਪੀ ਨੇ ਕਾਂਗਰਸ ਪਾਰਟੀ ਦੇ ਗੋਆ ਦੇ ਲੀਡਰ ਆਫ ਆਪੋਜੀਸ਼ਨ ਸਮੇਤ ਅੱਠ ਵਿਧਾਇਕਾਂ ਨੂੰ ਤੋੜ ਕੇ, ਖਰੀਦ ਫਰੋਖਤ ਕਰਕੇ ਬੀਜੇਪੀ ਸ਼ਾਮਲ ਕੀਤਾ। ਇਹ ਬਿਲਕੁਲ ਜਦੋਂ ਅਸੀਂ operation lotus ਦਾ ਖੁਲਾਸਾ ਕੀਤਾ, ਸਭ ਤੋਂ ਪਹਿਲਾਂ ਦਿੱਲੀ 'ਚ ਔਰ ਉਸ ਤੋਂ ਬਾਅਦ ਪੰਜਾਬ ਵਿੱਚ, ਉਸੇ ਸਮੇਂ ਦੇ ਦੌਰਾਨ ਇਹ operation lotus ਜਿਹੜਾ ਉਹ ਗੋਆ 'ਚ ਕਾਮਯਾਬ ਹੋਇਆ, ਗੋਆ 'ਚ ਸਕਸੈਸਫੁਲ ਹੋਇਆ। ਪਰ ਬੜੇ ਬੜੀ ਹੈਰਾਨੀ ਦੀ ਗੱਲ ਆ ਕਿ ਪੰਜਾਬ ਦੀ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨ, ਲੀਡਰ ਆਫ the opposition, ਉਹਨਾਂ ਦੇ ਤਮਾਮ ਲੀਡਰ ਸਾਹਿਬਾਨ, ਜਦੋਂ ਅਸੀਂ operation lotus ਦਾ ਖੁਲਾਸਾ ਕੀਤਾ ਤਾਂ ਸਾਰੇ ਬੀਜੇਪੀ ਕਿ ਬੀਜੇਪੀ ਨੇ ਸਾਡੇ ਐਮਐਲਏ ਤੋੜ ਲਏ, ਲੋਕਤੰਤਰ ਦੀ ਹੱਤਿਆ ਕੀਤੀ ਹੈ, ਡੈਮੋਕ੍ਰੇਸੀ ਦਾ ਮਰਡਰ ਕੀਤਾ ਗਿਆ। ਇੱਥੋਂ ਪਤਾ ਲੱਗਦਾਗਾ, ਕਿਉਂਕਿ ਸਾਰੇ ਜਾਣਦੇ ਨੇ ਕਿ ਕਿ ਕਾਂਗਰਸ ਪਾਰਟੀ ਜਿਹਨੇ ਪੰਜ ਸਾਲ ਪੰਜਾਬ ਵਿੱਚ ਪਹਿਲਾਂ ਰਾਜ ਕੀਤਾ, ਉਹਦੇ ਬਹੁਤ ਸਾਰੇ ਐਮਐਲਏ, ਬਹੁਤ ਸਾਰੇ ਸਾਬਕਾ ਵਜ਼ੀਰ, ਉਹਨਾਂ ਦੇ ਸਾਬਕਾ ਮੁੱਖ ਮੰਤਰੀ ਉਹ ਬੀਜੇਪੀ ਦੇ ਵਿੱਚ ਨੇਗੇ। ਬਹੁਤ ਸਾਰੇ ਵਜ਼ੀਰ, ਬਹੁਤ ਸਾਰੇ ਸਾਬਕਾ ਐਮਐਲਏ, ਸਾਬਕਾ ਵਜ਼ੀਰ ਕਾਂਗਰਸ ਪਾਰਟੀ ਦੇ, ਜਿਨ੍ਹਾਂ ਨੇ ਸਾਢੇ ਚਾਰ ਸਾਲ, ਪੰਜ ਸਾਲ ਪੰਜਾਬ ਵਿੱਚ ਰਾਜ ਕੀਤਾ, ਅੱਜ ਉਹ ਬੀਜੇਪੀ ਦਾ ਹਿੱਸਾ ਨੇ। ਅੱਜ ਵੀ ਅੱਜ ਵੀ ਬਹੁਤ ਸਾਰੇ ਕਾਂਗਰਸੀ, ਉਹਨਾਂ ਦੇ ਅੱਧਿਆਂ ਤੋਂ ਵੱਧ ਪਰਿਵਾਰ, ਉਹਨਾਂ ਦੇ ਪਰਿਵਾਰਾਂ ਦੇ ਮੈਂਬਰ ਉਹ ਵੀ ਬੀਜੇਪੀ ਦਾ ਹਿੱਸਾ ਨੇਗੇ। ਇਹਦਾ ਮਤਲਬ ਕਿ ਲਗਾਤਾਰ ਪੰਜਾਬ ਦੀ ਕਾਂਗਰਸ ਪਾਰਟੀ ਬੀਜੇਪੀ ਨੂੰ ਬਚਾਉਂਦੀ ਨਜ਼ਰ ਆ ਰਹੀ ਆ, ਬੀਜੇਪੀ ਦੀ ਪ੍ਰੋਟੈਕਸ਼ਨ ਦੇ ਵਿੱਚ ਆ, ਬੀਜੇਪੀ ਦੇ ਨਾਲ ਖੜੀ ਆ, ਬੀਜੇਪੀ ਦੀ ਬੀ ਟੀਮ ਵਜੋਂ ਕੰਮ ਕਰ ਰਹੀ ਆ ਕਾਂਗਰਸ ਪਾਰਟੀ ਪੰਜਾਬ ਵਿੱਚ। ਇੱਕ ਪਾਸੇ ਦੇਸ਼ ਦੇ ਵਿੱਚ ਲੋਕਤੰਤਰ ਦੀ, ਡੈਮੋਕ੍ਰੇਸੀ ਦਾ ਮਰਡਰ ਬੀਜੇਪੀ ਕਰ ਰਹੀ ਆ ਔਰ ਦੂਜੇ ਪਾਸੇ ਕਾਂਗਰਸ ਪਾਰਟੀ ਦਾ ਸਮਰਥਨ ਕਰ ਰਹੀ ਆ, ਅਕਾਲੀ ਦਲ ਉਹਦਾ ਸਮਰਥਨ ਕਰ ਰਿਹਾ ਹੈਗਾ, ਕਿਉਂਕਿ ਇਹਨਾਂ ਪਾਰਟੀਆਂ ਦਾ ਪੁਰਾਣਾ ਇਤਿਹਾਸ ਰਿਹਾਗਾ, ਇਹਨਾਂ ਪਾਰਟੀਆਂ ਦੀ ਹਿਸਟਰੀ ਰਹੀ ਆ ਕਿ ਜਦੋਂ ਸੱਤਾ 'ਚ ਹੁੰਦੀਆਂ ਨੇਗੀਆਂ, ਅਕਾਲੀ ਦਲ ਉਧਰ ਚੱਲ ਜਾਂਦੇ ਨੇਗੇ, ਕਾਂਗਰਸ ਵਾਲੇ ਉਧਰ ਆ ਜਾਂਦੇ ਨੇਗੇ, ਇੱਕ ਦੂਜੇ ਵੱਲ ਆਦਾਨ ਪ੍ਰਦਾਨ ਇੱਕ ਦੂਜੀਆਂ ਪਾਰਟੀਆਂ ਦੇ ਵਿੱਚ ਜਾਣ ਦਾ ਇਹਨਾਂ ਦਾ ਇਤਿਹਾਸ ਰਿਹਾਗਾ, ਚਾਹੇ ਉਹ ਕਾਂਗਰਸ ਪਾਰਟੀ ਆ, ਚਾਹੇ ਅਕਾਲੀ ਦਲ ਹੈਗਾ, ਚਾਹੇ ਬੀਜੇਪੀ ਹੈਗੀ। ਇਹੀ ਗੱਲ ਆ ਕਿ ਇਸ ਖਰੀਦੋ ਫਰੋਖਤ ਦੇ ਸਮੇਂ ਉਹਨਾਂ ਨੇ ਇਸ ਖਰੀਦੋ ਫਰੋਖਤ ਨੂੰ ਭੰਨਿਆ ਨਹੀਂ, ਭੰਡਿਆ ਨਹੀਂ ਹੈਗਾ, ਇਸ ਦੇ ਖਿਲਾਫ ਸੈਂਟੈਂਸ ਨਹੀਂ ਬੋਲਿਆ ਹੈਗਾ, ਬਲਕਿ ਬੀਜੇਪੀ ਦਾ ਸਮਰਥਨ ਕੀਤਾਗਾ। ਮੈਂ ਅਕਾਲੀ ਦਲ ਨੂੰ, ਮੈਂ ਕਾਂਗਰਸ ਪਾਰਟੀ ਨੂੰ ਪੁੱਛਣਾ ਚਾਹੁੰਦਾਗਾ, ਕੀ ਤੁਹਾਡਾ ਵਿਸ਼ਵਾਸ ਲੋਕਤੰਤਰ ਤੋਂ ਖਤਮ ਹੋ ਗਿਆ? ਕੀ ਤੁਸੀਂ ਲੋਕਤੰਤਰ ਦੇ ਹਮਾਇਤੀ ਨਹੀਂ ਰਹੇ? ਕੀ ਤੁਸੀਂ ਬੀਜੇਪੀ ਦਾ ਹਿੱਸਾ ਬਣਨਾ ਚਾਹੁੰਦੇ ਹੋ? ਕੀ ਤੁਸੀਂ ਬੀਜੇਪੀ ਦੇ ਸਪੋਕਸਪਰਸਨ ਹੋ? ਕੀ ਤੁਸੀਂ ਦੇਸ਼ ਵਿੱਚੋਂ ਲੋਕਤੰਤਰ ਨੂੰ ਖਤਮ ਕਰਨਾ ਚਾਹੁੰਦੇ ਹੋ? ਕਿਉਂਕਿ ਲਗਾਤਾਰ ਕਾਂਗਰਸੀ ਨੇਤਾਵਾਂ ਦੀ ਬਿਆਨਬਾਜ਼ੀ, ਲਗਾਤਾਰ ਅਕਾਲੀ ਦਲ ਦੇ ਬਿਆਨਬਾਜ਼ੀ ਇਹੀ ਰਹੀ ਆ। ਪਿਛਲੇ ਜੇ ਮੈਂ ਦੇਖਾਂ ਬਹੱਤਰ ਘੰਟਿਆਂ ਦੀ ਗੱਲ ਕਰੀਏ, ਲਗਾਤਾਰ ਉਹਨਾਂ ਨੂੰ ਪ੍ਰੋਟੈਕਟ ਕਰਦੇ ਰਹੇ ਨੇ। ਚਲੋ ਕੁਛ ਹੱਦ ਤੱਕ ਤਾਂ ਸਹੀ ਆ ਕਿ ਅਕਾਲੀ ਦਲ ਦਾ ਪੁਰਾਣਾ ਨਾਤਾ ਰਿਹਾਗਾ। ਉਹ ਕਹਿੰਦੇ ਹੁੰਦੇ ਸੀ ਪੁਰਾਣੇ ਸਮਿਆਂ ਦੇ ਵਿੱਚ ਕਿ ਨੌ ਮਾਸ ਦਾ ਰਿਸ਼ਤਾ ਰਿਹਾ ਅਕਾਲੀ ਦਲ ਦਾ ਜੀ ਬੀਜੇਪੀ ਨਾਲ। ਲੱਗਦਾ ਉਹ ਨੌ ਮਾਸ ਦਾ ਰਿਸ਼ਤਾ ਦੁਬਾਰਾ ਕਾਇਮ ਹੋਣ ਜਾ ਰਿਹਾ। ਦੇਸ਼ ਦੇ ਵਿੱਚ ਕਿਸਾਨ ਦਾ ਸੰਘਰਸ਼ ਚੱਲਿਆ, ਕਿਸਾਨੀ ਦਾ ਸੰਘਰਸ਼ ਚੱਲਿਆ, ਤਿੰਨ ਕਾਲੇ ਕਾਨੂੰਨ ਆਏ, ਬੀਜੇਪੀ ਦੀ ਸਰਕਾਰ ਨੇ, ਕੇਂਦਰ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਬਣਾਏ। ਉਦੋਂ ਮਜਬੂਰੀ ਦੇ ਵਿੱਚ ਅਕਾਲੀ ਦਲ ਨੇ ਆਪਣਾ ਨਾਤਾ ਬੀਜੇਪੀ ਨਾਲ ਤੋੜਿਆ, ਪਰ ਲੇਕਿਨ ਅੱਜ ਦੇ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਬਿਆਨ ਨੇ, ਉੱਥੋਂ ਪਤਾ ਲੱਗ ਰਿਹਾ ਕਿ ਬੜੀ ਜਲਦੀ ਇਹ ਨਾਤਾ ਦੁਬਾਰਾ ਜੁੜਨ ਵਾਲਾ ਗਾ। ਕੀ ਅਕਾਲੀ ਦਲ ਸਪਸ਼ਟ ਕਰੂਗਾ ਕਿ ਪੰਜਾਬ ਦੇ ਜਿਨ੍ਹਾਂ ਕਿਸਾਨਾਂ ਦੇ ਨੇ ਸ਼ਹਾਦਤ ਦਿੱਤੀ, ਜਿਨ੍ਹਾਂ ਕਿਸਾਨਾਂ ਨੇ ਆਪਣੀ ਕੁਰਬਾਨੀ ਦਿੱਤੀ, ਕੀ ਤੁਸੀਂ ਉਹਨਾਂ ਦੀ ਕੁਰਬਾਨੀ ਨੂੰ ਲੱਤ ਮਾਰ ਕੇ ਦੁਬਾਰਾ ਬੀਜੇਪੀ ਨਾਲ ਸਮਝੌਤਾ ਕਰਨ ਜਾ ਰਹੇ ਹੋ? ਕੀ ਤੁਸੀਂ ਆਪਣੇ ਨਿੱਜੀ ਹਿੱਤਾਂ ਨੂੰ ਪ੍ਰੋਟੈਕਟ ਕਰਦੇ ਹੋਏ ਬੀਜੇਪੀ ਵਿੱਚ ਮਰਜ ਹੋ ਰਹੇ ਹੋ? ਇਹ ਸਾਰੇ ਘਟਨਾਕ੍ਰਮ ਤੋਂ ਲੱਗ ਰਿਹਾਗਾ ਕਿ ਅੱਜ ਚਾਹੇ ਉਹ ਕਾਂਗਰਸ ਦੇ ਲੀਡਰ ਨੇ ਪੰਜਾਬ ਦੇ, ਚਾਹੇ ਉਹ ਅਕਾਲੀ ਦਲ ਦੇ ਲੀਡਰ ਨੇ, ਉਹ ਸਾਰੇ ਬੀਜੇਪੀ ਤੇ ਜਾਣ ਦੇ ਲਈ ਤਰਲੋ ਮੱਛੀ ਹੋ ਰਹੇ ਨੇਗੇ, ਕਿਉਂਕਿ ਬਹੁਤ ਸਾਰਿਆਂ ਦੇ ਖਿਲਾਫ, ਇਹਨਾਂ ਦੇ ਸਾਬਕਾ ਲੀਡਰਾਂ ਦੇ ਖਿਲਾਫ ਈਡੀ ਦੇ ਕੇਸ ਚੱਲ ਰਹੇ ਨੇਗੇ, ਬਹੁਤ ਸਾਰਿਆਂ ਦੇ ਖਿਲਾਫ ਸੀਬੀਆਈ ਦੇ ਕੇਸ ਚੱਲ ਰਹੇ ਨੇ। ਪਰ ਲੇਕਿਨ ਇਕੱਲੀ ਆਮ ਆਦਮੀ ਪਾਰਟੀ ਆ ਜਿਹੜੀ ਡਟ ਕੇ ਜਿਹੜੀ ਡਟ ਕੇ ਬੀਜੇਪੀ ਦਾ ਮੁਕਾਬਲਾ ਕਰ ਰਹੀ ਆ, ਜਿਹੜੀਆਂ ਬੀਜੇਪੀ ਦੀਆਂ ਗਲਤ ਨੀਤੀਆਂ ਦਾ ਮੁਕਾਬਲਾ ਕਰ ਰਹੀ ਆ, ਬੀਜੇਪੀ ਦੇ ਇਸ ਲੋਕਤੰਤਰ ਦੇ ਘਾਣ ਦੇ ਖਿਲਾਫ ਜਿਹੜੀ ਡਟ ਕੇ ਖੜੀ ਆ।
ਕਿਉਂਕਿ ਦੇਸ਼ ਦੇ ਲੋਕਾਂ ਨੂੰ ਯਕੀਨ ਆ ਕਿ ਇਕਲੌਤੀ ਆਮ ਆਦਮੀ ਪਾਰਟੀ ਆ ਜਿਹੜੀ ਇਸ ਸਮੇਂ ਵਿਰੋਧੀ ਧਿਰ ਦਾ ਰੋਲ ਦੇਸ਼ 'ਚ ਨਿਭਾ ਰਹੀ ਆ। ਕਾਂਗਰਸ ਪਾਰਟੀ ਨੇ ਸਰੈਂਡਰ ਕਰਤਾ ਸਿਰਫ ਤੇ ਸਿਰਫ ਆਪਣੇ ਪਰਿਵਾਰਾਂ ਨੂੰ ਬਚਾਉਣ ਦੇ ਲਈ। ਕਾਂਗਰਸ ਪਾਰਟੀ ਬਿਲਕੁਲ ਤਹਿਸ ਨਹਿਸ ਹੋ ਚੁੱਕੀ ਆ, ਦੇਸ਼ ਵਿੱਚੋਂ ਖਤਮ ਹੋ ਚੁੱਕੀ ਆ। ਸੋ ਅੱਜ ਦੇਸ਼ ਦੇ ਲੋਕਾਂ ਨੂੰ ਯਕੀਨ ਆ ਕਿ ਜੇਕਰ BJP ਦੀਆਂ ਗਲਤ ਨੀਤੀਆਂ ਦੇ ਖਿਲਾਫ ਬੋਲ ਰਹੀ ਹੈ ਤਾਂ ਉਹ ਆਮ ਆਦਮੀ ਪਾਰਟੀ ਆ। ਇਹੀ ਕਾਰਨ ਹੈ ਕਿ ਅੱਜ ਆਮ ਆਦਮੀ ਪਾਰਟੀ ਜਿਹਦੀ ਉਮਰ ਸਭ ਤੋਂ ਛੋਟੀ ਆ, ਆਮ ਆਦਮੀ ਪਾਰਟੀ ਦੀ ਉਮਰ ਸਭ ਤੋਂ ਛੋਟੀ ਆ, ਉਹਦਾ ਕਾਫਲਾ ਜੇਕਰ ਅੱਜ ਪੂਰੇ ਦੇਸ਼ 'ਚ ਵਧ ਰਿਹਾ, ਜੇਕਰ ਅਰਵਿੰਦ ਕੇਜਰੀਵਾਲ ਜੀ ਦੀ ਨੀਤੀਆਂ ਦੇ ਉੱਤੇ ਮੋਹਰ ਦੇਸ਼ ਦੇ ਲੋਕ ਲਾ ਰਹੇ ਨੇਗੇ, ਤਾਂ ਲੋਕਾਂ ਨੂੰ ਯਕੀਨ ਆ ਕਿ ਦੇਸ਼ ਦੇ ਲੋਕਾਂ ਦੀ ਕਿਸਮਤ ਬਦਲਣ ਦੇ ਲਈ ਸਿਰਫ ਤੇ ਸਿਰਫ ਅਰਵਿੰਦ ਕੇਜਰੀਵਾਲ ਜੀ ਵਾਹਦ ਦੇਸ਼ ਦੇ ਨੇਤਾ ਨੇਗੇ। ਸੋ ਮੇਰਾ ਕਹਿਣ ਦਾ ਭਾਵ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾਗਾ ਜਿਹੜੇ ਸਾਥੀ ਅੱਜ ਕੁਝ BJP ਦੇ ਮਾਨਯੋਗ ਗਵਰਨਰ ਸਾਹਿਬ ਨੂੰ ਮਿਲ ਕੇ ਆਏ ਨੇਗੇ ਕਿ ਜਾਂਚ ਜਿਹੜੀ ਆ ਸਿਟਿੰਗ ਜੱਜ ਤੋਂ ਹੋਣੀ ਚਾਹੀਦੀ ਆ, ਇਹ ਅੱਜ ਉਹ ਮਿਲ ਕੇ ਆਏ ਨੇ। ਮੈਂ ਮੰਗ ਕਰਦਾਗਾ ਕਿ ਸਾਰੇ ਘਟਨਾਕ੍ਰਮ ਦੀ ਜਾਂਚ ਜਿਹੜੀ ਆ ਉਹ ਸੁਪਰੀਮ ਕੋਰਟ ਦੇ ਸਿਟਿੰਗ ਜੱਜ ਤੋਂ ਹੋਣੀ ਚਾਹੀਦੀ ਆ ਔਰ ਉਹਦੇ ਵਿੱਚ ਗੋਆ ਨੂੰ ਸ਼ਾਮਲ ਕਰ ਲਿਆ ਜਾਵੇ, ਉਹਦੇ ਵਿੱਚ ਮਹਾਰਾਸ਼ਟਰ ਨੂੰ ਸ਼ਾਮਲ ਕਰ ਲਿਆ ਜਾਵੇ, ਉਹਦੇ ਵਿੱਚ ਮੱਧ ਪ੍ਰਦੇਸ਼ ਨੂੰ ਸ਼ਾਮਲ ਕਰ ਲਿਆ ਜਾਵੇ, ਉਹਦੇ ਵਿੱਚ ਅਰੁਣਾਚਲ ਪ੍ਰਦੇਸ਼ ਨੂੰ ਸ਼ਾਮਲ ਕਰ ਲਿਆ ਜਾਵੇ, ਉਹਦੇ ਵਿੱਚ ਉਹਨਾਂ ਲੀਡਰਾਂ ਨੂੰ ਸ਼ਾਮਲ ਕਰ ਲਿਆ ਜਾਵੇ ਜਿਨ੍ਹਾਂ ਦੇ ਖਿਲਾਫ ਕਦੇ ਸੀਬੀਆਈ ਦੀ ਜਾਂਚ ਹੋ ਰਹੀ ਸੀ, ਜਿਨ੍ਹਾਂ ਘੁਟਾਲਿਆਂ ਦੇ ਵਿੱਚ ਸੀਬੀਆਈ ਉਹਨਾਂ ਲੀਡਰਾਂ ਦੇ ਖਿਲਾਫ ਜਾਂਚ ਕਰ ਰਹੀ ਸੀ, ਜਿਹੜੇ ਚਾਹੇ ਆਸਾਮ ਤੋਂ ਨੇ, ਗੋਆ ਤੋਂ ਨੇ, ਮੱਧ ਪ੍ਰਦੇਸ਼ ਤੋਂ ਨੇ, ਪੱਛਮੀ ਬੰਗਾਲ ਤੋਂ ਨੇਗੇ, ਜਿਨ੍ਹਾਂ ਦੇ ਖਿਲਾਫ ਕਦੇ ਸੀਬੀਆਈ ਜਾਂਚ ਕਰ ਰਹੀ ਸੀ, ਕਦੇ ਈਡੀ ਜਾਂਚ ਕਰ ਰਹੀ ਸੀ, ਉਹਨਾਂ ਦੇ ਖਿਲਾਫ ਜਾਂਚ ਬੰਦ ਕਰਕੇ ਉਹਨਾਂ ਨੂੰ ਦੁੱਧ ਨਾਲ ਧੋ ਕੇ ਦੁੱਧ ਨਾਲ ਧੋ ਕੇ ਉਹਨਾਂ ਦੇ ਭਗਵੇਂ ਕੱਪੜੇ ਪਾ ਕੇ BJP ਸ਼ਾਮਲ ਕਰ ਲਿਆ ਔਰ ਉਹ ਪਾਕ ਪਵਿੱਤਰ ਸਾਹਿਬ ਬਰੀ ਹੋ ਗਏ। ਸੋ ਇੱਥੋਂ ਪਤਾ ਲੱਗਦਾਗਾ, ਮੈਂ ਫਿਰ ਦੁਬਾਰਾ ਇੱਕ ਵਾਰ ਮੰਗ ਕਰਦਾਗਾ ਕਿ ਸਾਰੇ ਘਟਨਾਕ੍ਰਮ ਦੀ ਜਾਂਚ ਜਿਹੜੀ ਆ ਉਹ ਮਾਨਯੋਗ ਸੁਪਰੀਮ ਕੋਰਟ ਦੇ ਸਿਟਿੰਗ ਜੱਜ ਤੋਂ ਹੋਣੀ ਚਾਹੀਦੀ ਆ। ਔਰ ਹੁਣ ਤੱਕ ਜਿਹੜੀਆਂ BJP ਦੇ ਸਮੇਂ ਦੌਰਾਨ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਵੀ ਜਿੰਨੀ ਵੀ ਡਿਫੈਕਸ਼ਨ ਹੋਈ ਆ, ਜਿੰਨਾ ਵੀ ਚੁਣੇ ਹੋਏ ਨੁਮਾਇੰਦਿਆਂ ਨੂੰ ਤੋੜਿਆ ਗਿਆ, ਉਹ ਸਾਰੀ ਜਾਂਚ ਹੋਣੀ ਚਾਹੀਦੀ ਹੈ ਕਿ ਪੈਸਾ, ਇਹ ਅਰਬਾਂ ਖਰਬਾਂ ਰੁਪਈਆ ਕਿੱਥੋਂ ਆਇਆ, ਇਹ ਭ੍ਰਿਸ਼ਟਾਚਾਰ ਦਾ ਪੈਸਾ ਕਿੱਥੋਂ ਆਇਆ ਔਰ ਕਿੰਨੇ ਕਿੰਨੇ ਪੈਸਿਆਂ ਦੇ ਵਿੱਚੋਂ ਜਿਹੜੇ ਵਿਧਾਇਕ ਤੋੜੇ ਗਏ ਔਰ ਲੋਕਤੰਤਰ ਦੇ ਇਸ ਪਵਿੱਤਰ ਲੋਕਤੰਤਰ ਨੂੰ ਜਿਹੜਾ ਹੈਗਾ ਉਹਦਾ ਕਤਲ ਕੀਤਾ ਗਿਆ। ਸੋ ਮੈਂ ਜਿਹੜੀ ਇਹ ਮੰਗ ਕਰਦਾਗਾ, ਪਰ ਲੇਕਿਨ ਬੜਾ ਹੈਰਾਨੀ ਦੀ ਗੱਲ ਆ ਕਿ ਅੱਜ ਜਿਹੜੇ ਲੋਕ ਚਾਹੇ ਉਹ ਅਕਾਲੀ ਦਲ ਚ ਨੇ, ਚਾਹੇ ਕਾਂਗਰਸ ਪਾਰਟੀ ਨੇ, ਮੈਂ ਉਹਨਾਂ ਨੂੰ ਇਹ ਵੀ ਪੁੱਛਣਾ ਚਾਹੁੰਦਾਗਾ ਕਿ ਕੀ ਤੁਸੀਂ ਡੈਮੋਕ੍ਰੇਸੀ ਦੇ ਕਾਤਲਾਂ ਦੇ ਹਮਦਰਦ ਹੋ? ਕੀ ਤੁਸੀਂ ਐਲਓਪੀ ਸਾਹਿਬ, ਕੀ ਤੁਸੀਂ ਜਿਨ੍ਹਾਂ ਲੋਕਾਂ ਨੇ ਡੈਮੋਕ੍ਰੇਸੀ ਦਾ ਕਤਲ ਕੀਤਾ, ਕੀ ਤੁਸੀਂ ਉਹਨਾਂ ਕਾਤਲਾਂ ਦੇ ਨਾਲ ਖੜੇ ਹੋ ਜਾਂ ਤੁਸੀਂ ਡੈਮੋਕ੍ਰੇਸੀ ਨੂੰ ਬਚਾਉਣ ਵਾਲਿਆਂ ਦੇ ਨਾਲ ਖੜੇ ਹੋ? ਸੋ ਮੈਂ ਫੇਰ, ਅਸੀਂ ਕੱਲ ਮਾਨਯੋਗ ਡੀਜੀਪੀ ਸਾਹਿਬ ਕੋਲੇ ਗਏ ਸੀਗੇ, ਉਹਨਾਂ ਕੋਲ ਜਾ ਕੇ ਆਵਾਂਗੇ ਔਰ ਮੁਕੱਦਮਾ ਜਿਹੜਾ ਇਸ operation lotus ਦਾ ਅਸੀਂ ਖੁਲਾਸਾ ਕੀਤਾ ਸੀ, ਉਸ ਦੇ ਤਹਿਤ ਦਰਜ ਹੋ ਚੁੱਕਿਆ ਔਰ ਜਾਂਚ ਜਿਹੜੀ ਆ ਉਹ ਜਾਰੀ ਆ ਔਰ ਜਦੋਂ ਜਾਂਚ ਮੁਕੰਮਲ ਹੋ ਗਈ ਤਾਂ ਤੁਹਾਨੂੰ ਉਹਨਾਂ ਸਾਰੇ ਨਾਮਾਂ ਦਾ ਵੀ ਖੁਲਾਸਾ ਕਰਾਂਗੇ ਜਿਹੜੇ ਜਿਹੜੇ ਉਸ ਜਾਂਚ ਦੇ ਵਿੱਚ ਆਉਣਗੇ।
ਕੀ ਹੁੰਦੀ ਹੈ ਜਮਾਬੰਦੀ, ਕਿਵੇਂ ਬਣਦੀ ਹੈ ਵਸੀਅਤ, ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ dot com.
D five channel Punjabi ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।